ਇਹ 5 ਕਰੋੜ ਦੀ ਟਿਕਟ ਜਿਹੜੀ ਅੱਜ ਹੀ ਵਿਕੀ ਸੀ ਸ਼ਾਮ ਨੂੰ 4:30 ਵਜੇ ਤੋਂ ਬਾਅਦ ਵੀ ਕਿਵੇਂ ਵੀਰੇ ਕਿੰਨੀ ਦੇਰ ਪਹਿਲਾਂ ਲੈ ਕੇ ਗਏ ਸ਼ਾਮ ਨੂੰ 4:30 ਕਿਵੇਂ ਲਈ 4:30 ਵਜੇ 5:30 ਦੇ ਵਿੱਚ ਸਾਢੇ 5:00 ਜਾਂ 6:00 ਦੇ ਵਿੱਚ ਇਹ ਲੋਕ ਕਹੀ ਕਹਿੰਦੇ ਹਨ ਕਿ ਭਾਈ ਅੱਜ ਖੀਰਲਾ ਦੇਣਾ ਜਾਂ ਦੋ ਦਿਨ ਰਹਿ ਗਏ ਇਹਦੇ ਵਿੱਚ ਕਿੱਥੋਂ ਨਿਕਲਣੀ ਹੈ ਇਹ ਲਾਈਵ ਐਗਜ਼ਾਮਪਲ ਹੈ ਜੀ ਅੱਜ ਹੀ ਲੈ ਕੇ ਗਏ ਤੇ ਅੱਜ ਹੀ ਕਰੋੜਪਤੀ ਬਣ ਗਏ 500 ਰੁਪਏ ਦੇ ਵਿੱਚ ਆ ਅੱਗੇ ਲਿਆ ਭਾਈ ਨੂੰ ਅੱਗੇ ਲਾ ਭਾਈ ਵੀਰੇ ਕਿ ਆਓ ਭਾਈ ਇੱਕ ਭਾਈ ਇੱਕ ਭਾਈ ਸਾਢੇ 4:00 ਨੂੰ ਸ਼ਾਮ ਨੂੰ ਭਾਈ ਇੱਧਰ ਆ ਜਾਓ ਨਾ ਕਿ ਆਜਾ ਇੱਕ ਮਿੰਟ ਅੱਜ ਵੀ ਥੋੜਾ ਥੋੜਾ ਗਿਆ ਭਾਈ ਕੀ ਨਾਮ ਆ ਤੁਹਾਡਾ ਭਾਈ ਕੀ ਨਾਮ ਹੈ ਤੁਹਾਡਾ ਮੇ ਹਾਂ ਜੀ ਕੀ ਕੰਮ ਕਰਦਾ ਮੈਂ ਆਪਣੇ ਫਾਸਲ ਨਾਲ ਬਿਜ਼ਨਸ ਕਰਨੀ ਅੱਛਾ ਜੀ ਹਾਂ ਜੀ ਤੇ ਤੁਸੀਂ ਲਿਖਾਇਆ ਕਿ ਟਿਕਟ ਪਾਈ ਅੱਜ ਇਹ ਕੰਨਾ ਗੱਲ ਐ ਐਕਚੁਅਲੀ ਮੇਰੇ ਇਨ-ਲਾ ਉਸ ਆ ਰਹੀ ਇੱਥੇ ਤੇ ਅੱਜ ਮਨਾਂ ਨੂੰ ਕੋਈ ਜ਼ਰੂਰੀ ਕੰਮ ਆਇਆ ਸੀਗਾ ਅਸੀਂ ਇੱਥੇ ਨਾਲ ਦੀ ਰੋਡ ਤੇ ਆਏ ਸੀ ਕਿ ਮੇਰਾ ਬੇਟਾ ਕਹਿੰਦਾ ਪਾਪਾ ਮੈਂ ਕੁਦਰਤੀ ਮੇਰੇ ਸਿਸਟਰ-ਇਨ-ਲਾ ਨਾਲ ਸੀਗੇ ਤੇ ਉਹ ਮੈਨੂੰ ਕਹਿੰਦੇ ਜੀਜੂ ਤੁਸੀਂ ਦੀਵਾਲੀ ਬੰਪਰ ਦੇਖਿਆ ਮੈਂ ਕਿਹਾ ਹਾਂ ਸੁਣਿਆ ਤਾਂ ਬਹੁਤ ਆ ਯਾਰ ਤੇ ਕਿੱਦਾਂ ਕਰੀਏ ਮੇਰੇ ਅੰਦੀ ਜੀਜੂ ਤੁਸੀਂ ਟਰਾਈ ਕਰੋ ਤਾਂ ਇੱਕ ਕਰੀ ਮੇਰਾ ਬੇਟਾ ਮਗਰ ਪੈ ਗਿਆ ਮੈਂ ਕਹਿੰਦਾ ਹੁਣੇ ਜਰੂਰ ਲੈਣਾ ਪਾਪਾ ਆਪਾਂ ਤੇ ਅੰਕਲ ਬੈਠੇ ਸੀ ਉਹਨਾਂ ਨੇ ਹੰਕੀ ਬੰਨਿਆ ਮੈਂ ਕਿਹਾ ਅੰਕਲ ਕਿਹੜੀਆਂ ਟਿਕਟਾਂ ਸਹੀਆਂ ਜੀ ਉਹ ਕਹਿੰਦੇ ਆ ਹੈਗੀਆਂ ਲਾਸਟ 5 ਬਚੀਆਂ ਜੀ ਸਾਡੇ ਕੋਲ ਟਿਕਟਸ ਤੇ ਮੈਂ ਬੇਟੇ ਨੂੰ ਪੁੱਛਿਆ ਨਾ ਕਿ ਕਿਹੜੀਆਂ ਲੈਣੀਆਂ ਕਹਿੰਦਾ ਪਾਪਾ ਸਾਰੀਆਂ ਲੈਣੀਆਂ ਮੈਂ ਕਿਹਾ ਚੱਲ ਲੈ ਲਾ ਕੋਈ ਗੱਲ ਨਹੀਂ ਤੇ ਐਂਡ ਉਹਦੇ ਚੋਂ ਆ 1 ਕਰੋੜ ਦਾ ਪ੍ਰਾਈਸ ਹੁੰਦਾ ਸੀ ਪਹਿਲੀ ਵਾਰ ਬਾਈ ਡੈਕਟਰ ਫਸਟ ਟਾਈਮ ਜੀ ਲੈ ਇਸ ਕਿੰਨਾ ਮੈਂ ਬਤਾਇਆ ਕਿ ਅਸੀਂ ਅਸੀਂ ਇਸ਼ਾ ਬੀਗਨਰਸ ਲੱਕ ਹੁੰਦਾ ਨਾ ਇਹਦਾ ਸ਼ੁਰੂਆਤੀ ਲੱਕ ਜਿਹਨੂੰ ਕਹਿੰਦੇ ਆ ਉਹ ਬਹੁਤ ਕੰਮ ਕਰਦਾ ਹੈ ਤੇ ਸਾਡੀ ਦੁਕਾਨ ਤੇ ਜਿਹੜੇ ਵੀ ਬੰਦੇ ਆਏ ਆ ਕਈ ਨੇ ਕਿਸੇ ਨੇ ਪਹਿਲੀ ਵਾਰ ਪਾਈ ਸੀ ਤੇ ਕਿਸੇ ਨੇ ਦੂਜੀ ਵਾਰ ਤੇ ਕਿਸੇ ਨੇ ਤੀਜੀ ਵਾਰ ਤੇ ਇੱਕ ਇੱਕ ਚੀਜ਼ ਹੋਰ ਕਹੂੰਗਾ ਸੌਰੀ ਵੀਰੇ ਇੱਕ ਚੀਜ਼ ਹੋਰ ਕਹੂੰਗਾ ਜਿਹੜੇ ਆਪਾਂ ਕਰਦੇ ਆ ਨਾ ਵੈਮ ਆਵਲਾ ਨੰਬਰ ਦੇ ਦੋ ਤੇ ਉਹ ਵਾਲਾ ਨੰਬਰ ਦੇ ਦੋ ਆਪਾਂ ਨੰਬਰ ਲੈ ਕੇ ਆਏ ਸੀ ਕੋਈ ਕੁਛ ਨਹੀਂ ਨਹੀਂ ਇਹਨਾਂ ਕੋਲ ਲਾਸਟ ਪੰਜ ਟਿਕਟਸ ਰਹੀਆਂ ਸੀ ਮੈਂ ਇਹਨਾਂ ਨੂੰ ਕਿਹਾ ਮੈਂ ਇਸ ਤੋਂ ਇਲਾਵਾ ਕੁਝ ਹੈਗਾ ਬੇਟੇ ਮੇਰੇ ਨੇ ਸਾਰੀਆਂ ਪੜ ਲਈਆਂ ਮੈਂ ਕਿਹਾ ਅੰਕਲ ਜੀ ਹੋਰ ਹੈ ਨਹੀਂ ਕਹਿੰਦੇ ਹੈ ਨਹੀਂ ਜੀ ਈਵਨ ਕੀ ਮੇਰੇ ਤੋਂ ਬਾਅਦ ਚਾਰ ਪੰਜ ਬੰਦੇ ਖੜੇ ਸੀਗੇ ਨਾਲ ਲੈਣ ਨੂੰ ਮੈਂ ਕਿਹਾ ਅੰਕਲ ਦੇ ਦਿਓ ਜੀ ਇਹ ਸਾਰੀਆਂ ਤੇ ਐਂਡ ਅਸੀਂ ਪੇਮੈਂਟ ਦੇ ਦਿੱਤੀ ਅਸੀਂ 6:30 ਤੋਂ ਬਾਅਦ ਜੀ ਅੱਜ ਹੀ ਵਿਕੀ ਆ ਜੀ 31 ਤਰੀਕ ਨੂੰ 6:30 ਤੋਂ ਬਾਅਦ ਵਿਕੀ ਲਾਸਟ ਪੰਜ ਟਿਕਟ ਸੀਗੀਆਂ ਜੀ ਉੱਥੇ ਤੇ ਉਸ ਤੋਂ ਲਾਓਗੇ ਟਿਕਟ ਨਹੀਂ ਸੀ ਭਾਜੀ ਗਾਂਧੀ ਬਲਵੰਤ ਕਿੱਥੇ ਜਾਣਾ ਚਾਹ ਰਹੇ ਹੋ ਦਿਖਾ ਦਿਓ ਕਿਧਰ ਟਿਕਟ ਖਰੀਦੀ ਹੈ ਗਾਂਧੀ ਬਲਵੰਤ ਕਿੱਥੇ ਜਾਣਾ ਚਾਹ ਰਹੇ ਹੋ ਦੇਖੋ ਪ੍ਰੈਕਟੀਕਲੀ ਗੱਲ ਕਰੀਏ ਤਾਂ ਜੋ ਕਹਿੰਦੇ ਉਹ ਹੈਗਾ ਜੀ ਤੁਹਾਡੇ ਸਾਹਮਣੇ ਐਗਜ਼ਾਮਪਲ ਆ ਭਾਜੀ ਦਾ ਬੜਾ ਸੁਣਿਆ ਨਾਮ ਹਮੇਸ਼ਾ ਸੁਣਦੇ ਰਹੇ ਆ ਬੜੀਆਂ ਲੋਟਰੀ ਜਿਹੜਾ ਕੋਈ ਇਹ ਮੇਰੇ ਬ੍ਰਦਰ ਇਨ ਲਾਓ ਤੇਰੇ ਫੋਨ ਕਿਤੇ ਕਿੰਨੀ ਖੁਸ਼ੀ ਆ ਗਈ ਆ ਹਾਂ ਜੀ ਕੋਸ਼ਿਸ਼ ਹੈ ਭਾਜੀ ਦੇਖੋ ਭਾਜੀ 5 ਕਰੋੜ ਦੀ ਕੀ 10 ਲੱਖ ਦੀ ਵੀ ਜਿਹਦਾ ਨਿਕਲਿਆ ਉਹਨੂੰ ਵੀ ਬਹੁਤ ਖੁਸ਼ੀ ਹੋਣੀ ਹੈ ਇਹ ਤਾਂ ਭੰਗੜੇ ਪਾਣਗੇ ਅੱਜ ਸਾਡੇ ਨਾਲ ਢੋਲੀ ਬੁਲਾਏ ਆ ਸੀ ਹਾਂ ਜੀ ਚਲੋ ਓਕੇ ਠੀਕ ਹੈ ਜੀ ਥੈਂਕ ਯੂ ਸਰ ਥੈਂਕ ਯੂ ਭਾਜੀ ਥੋੜਾ ਜਾ ਦੱਸੋ ਪ੍ਰੀਜ਼ ਕਰ ਦੋ ਹਾਂ ਜੀ ਮੈਂ ਦੱਸ ਦੇਣਾ ਜੀ ਬਹੁਤ ਖੁਸ਼ੀ ਹੈ ਦੇਖੋ ਕਰੋੜ ਦਾ ਨਾਮ ਆਇਆ ਜਿਹਦਾ ਨਿਕਲਿਆ ਉਹਨੂੰ ਕਿੰਨੀ ਖੁਸ਼ੀ ਹੋਊਗੀ ਸਾਨੂੰ ਤਾਂ ਇੰਨੀ ਖੁਸ਼ੀ ਹੈ ਕਿ ਕਹਿਣ ਦੀ ਕੋਈ ਹੱਦ ਹੀ ਨਹੀਂ ਕਿਉਂਕਿ ਮਿਹਨਤ ਬਹੁਤ ਕੀਤੀ ਸੀ ਮੈਂ ਪਹਿਲਾਂ ਵੀ ਕਿਹਾ ਉਹਦਾ ਰਿਜ਼ਲਟ ਆਇਆ ਜੀ ਕਰੋੜ ਰੁਪਏ ਦਾ ਇਨਾਮ ਆਇਆ ਤੇ ਇੱਕ 10 ਲੱਖ ਉਦੇ ਚ ਵੀ ਚੌਕਾ ਛਕਾ ਕੋਈ ਵਾਦੇ ਕੀ ਤੱਕ 1.5 ਕਰੋੜ ਦਾ ਨਾਮ ਆ ਜੇ ਕੋਈ 10 ਲੱਖ ਦਾ ਆ ਜੇ ਕੁਛ ਨਾ ਕੁਛ ਤਾਂ ਆਊਗਾ ਹੀ ਖਾਲੀ ਤਾਂ ਨਹੀਂ ਜਾਂਦੇ ਹਰ ਵੀਡੀਓ ਚ ਕਹੀਦਾ ਅਸੀਂ ਤਾਂ ਭਰੋਸਾ ਕਰਦੇ ਨੇ ਉਮੀਦ ਤਾਂ ਪੂਰੇ ਉਤਰਦੇ ਹੁੰਦੇ ਬਿਲਕੁਲ ਜੀ ਉਮੀਦ ਤਾਂ ਪੂਰੇ ਉਤਰਦੇ ਆ ਪਰ ਦੁੱਖੋਂ ਤੋਂ ਲੱਗਦਾ ਜਦੋਂ ਲੋਕ ਕਿਸੇ ਸਾਡੀ ਫਰੌਡ ਵਾਲੀ ਵੀਡੀਓ ਦੇਖ ਕੇ ਕੋਈ ਚੈਟ ਕਰਕੇ ਕਿਸੇ ਨਾਲ ਫੋਟੋ ਫੂਟੋ ਜੀ ਦੇਖ ਕੇ ਉਹਨੂੰ ਪੈਸੇ ਪਾ ਦਿੰਦੇ ਝਾਸੇ ਚ ਆ ਜਾਂਦੇ ਆ ਅਸੀਂ ਹਰ ਵੀਡੀਓ ਚ ਕਹਿੰਦੇ ਆ ਕਿ ਦੁਕਾਨਾਂ ਤੋਂ ਡਿਕਤਾ ਖਰੀਦੋ ਫਿਜ਼ੀਕਲ ਡਿਕਤਾ ਹੁਣ ਇਹਨਾਂ ਕੋਲ ਟਿਕਟ ਆ ਉਹ ਤਾਂ ਵੈਲਿਊ ਹੈ ਜੇ ਫੋਟੋ ਲੈ ਕੇ ਆ ਜੰਦੇ ਕਿ ਮੇਰੇ ਕੋਲ ਤਾਂ ਫੋਟੋ ਆਈ ਹੈ ਜੀ ਉਹਦੀ ਕੋਈ ਵੈਲਿਊ ਨਹੀਂ ਹੋਣੀ ਸੀ ਫਿਜ਼ੀਕਲ ਟਿਕਟ ਦੁਕਾਨਾਂ ਤੋਂ ਖਰੀਦੋ ਤੇ ਦੁਕਾਨਾਂ ਤੋਂ ਰਿਜ਼ਲਟ ਚੈੱਕ ਕਰੋ ਇਹਨਾਂ ਨੇ ਵੀ ਦੁਕਾਨ ਦੇ ਅੱਗੇ ਚੈੱਕ ਕਰਾਇਆ ਲਾਈਵ ਆਇਆ ਤੁਹਾਡੇ ਸਾਹਮਣੇ ਮੈਂ ਤਾਂ ਨਹੀਂ ਬੁਲਾ ਨਾ ਮੈਨੂੰ ਪਤਾ ਸੀ ਕਿ ਨਹੀਂ ਨਿਕਲੀ ਹੈ ਇਹੀ ਪ੍ਰੋਸੈਸ ਹੈ ਲਾਟਰੀ ਦਾ ਤੁਸੀਂ ਨੈਟ ਤੋਂ ਨਹੀਂ ਪਾਣੀ ਤੇ ਨੈਟ ਤੋਂ ਨਹੀਂ ਚੈੱਕ ਕਰਨਾ ਦੁਕਾਨਾਂ ਖੁੱਲੀਆਂ ਹੀ ਤਾਂ ਹੀ ਆ ਕਿ ਤੁਸੀਂ ਸਹੀ ਜਗ੍ਹਾ ਤੇ ਜਾਓ ਕਿੰਨੇ ਬੰਦੇ ਨੂੰ ਕਿੰਨੇ ਬੰਦੇ ਨੂੰ ਥੋੜਾ ਦਾ ਇਨਾਮ ਦਿੱਤਾ ਕਿੰਨੇ ਬੰਦੇ ਨੂੰ ਮੈਂ ਪਹਿਲਾਂ ਦੱਸਦਾ ਜੀ ਕਿ ਅੱਜ ਤੱਕ ਮੇ ਦੋ ਤਿੰਨ ਸਾਲਾਂ ਚ ਕਰੋੜਪਤੀ ਬਣਾ ਚੁੱਕੇ ਆ ਇਹ ਹਲੇ ਸ਼ੁਰੂਆਤ ਕੀਤੀ ਹੈ ਮੈਂ ਹਰ ਵੀਡੀਓ ਚ ਕਹਿੰਦਾ ਹਲੇ ਗਾਂਧੀ ਬ੍ਰਦਰਸ ਛੋਟਾ ਬੱਚਾ ਹੈ ਹਲੇ ਇਹਨੇ ਵੱਡਾ ਹੋਣਾ ਦੋ ਤਿੰਨ ਸਾਲ ਤੱਕ ਜਦੋਂ ਤੁਹਾਨੂੰ ਥਾਂ-ਥਾਂ ਬ੍ਰਾਂਚਾਂ ਦਿਖਣੀਆਂ ਚਲੋ ਪਰਮਾਤਮਾ ਮਿਹਰ ਕਰੇ ਜਿਵੇਂ ਜਿਵੇਂ ਜਿਹੜੇ ਬੋਲ ਬੋਲੇ ਸੱਚ ਹੋਣ ਕਿਉਂਕਿ ਮੈਂ ਹਮੇਸ਼ਾ ਵਾਹਿਗੁਰੂ ਦਾ ਸਾਥ ਲੈ ਕੇ ਹੀ ਤੇ ਅਰਦਾਸ ਕਰਕੇ ਹੀ ਹਰ ਕੰਮ ਕਰਦਾ ਤੇ ਉਹਦੀ ਹੀ ਬਰਕਤ ਹੈ ਜੀ ਅੱਜ ਜੋ ਹੋਇਆ ਡੈਡੀ ਨੇ ਵੀ ਬਹੁਤ ਮਿਹਨਤ ਕੀਤੀ 12 ਸਾਲ ਦੀ ਉਮਰ ਤੋਂ ਕੰਮ ਕੀਤਾ ਸੀ ਅੱਜ ਆ ਲੈਵਲ ਤੇ ਪਹੁੰਚੇ ਆ ਦੁਸ਼ਮਣ ਵੀ ਬਹੁਤ ਬਣ ਗਏ ਨਜ਼ਾਇਜ਼ ਜੀ ਤੇ ਪਿਆਰ ਕਰਨ ਵਾਲੇ ਵੀ ਬਹੁਤ ਬਣਦੇ ਜਿਨ੍ਹਾਂ ਨੇ ਨਹੀਂ ਕਿਸਮਤ ਜਮਾਈ ਉਹਨਾਂ ਨੂੰ ਕੀ ਕਹਿਣਾ ਜਾ ਰਿਹਾ ਹਾਂ ਜਿਨ੍ਹਾਂ ਨੇ 10 ਲੱਖ ਜਿਨ੍ਹਾਂ ਨੇ ਕਿਸਮਤ ਜਮਾਈ ਆ ਜੀ ਜਿਹੜਾ ਨਹੀਂ ਜਮਾਈਆ ਚਲੋ ਕੋਈ ਗੱਲ ਨਹੀਂ ਬੈਟਰ ਲੱਕ ਨੈਕਸਟ ਟਾਈਮ ਕਹਿ ਸਕਦੇ ਹੁਣ ਤਾਂ ਸਮਾਂ ਨਿਕਲ ਗਿਆ ਪਰ ਹਲੇ ਵੀ ਤੁਹਾਡੇ ਕੋਲ ਟਾਈਮ ਹੈਗਾ ਲਾਟਰੀ 10 ਕਰੋੜ ਵਾਲੀ ਆ ਰਹੀ ਹੈ ਮੈਂ ਤੁਹਾਨੂੰ ਫੋਟੋ ਦਿਖਾ ਦਿੰਦਾ ਉਹਦੀ ਜਿਹੜਾ ਪ੍ਰੋਸੈਸ ਸਾਹਿਬ ਪੇਮੈਂਟ ਦਾ ਕਿੱਦਾਂ ਮਿਲੂਗੀ ਹਾਂਜੀ 2-3 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ ਕਲੇਮ ਫਾਰਮ ਜਮਾ ਕਰਨਾ ਪੈਂਦਾ ਪੈਨ ਕਾਰਡ ਆਧਾਰ ਕਾਰਡ 3-4 ਨੋਟਰੀ ਅਟੈਸਟ ਫੋਟੋਆਂ ਲੱਗਦੀਆਂ ਕੈਂਸਲ ਚੈੱਕ ਲੱ ਇਸ ਤੋਂ ਇਲਾਵਾ ਕੁਝ ਨਹੀਂ ਲੱਗਦਾ winner ਨੂੰ ਕੋਈ ਪੈਸਾ ਨਹੀਂ ਦੇਣਾ ਪੈਂਦਾ ਕਿ ਮੇਰਾ ਇਨਾਮ ਦਾ ਪ੍ਰੋਸੈਸ ਕਰਵਾ ਦਿਓ ਜਾਂ GST ਦੀ ਟਾਈਪ ਕੁਝ ਵੀ ਜੋ ਅੱਜ ਕੱਲ੍ਹ ਇੰਟਰਨੈਟ ਤੇ ਬਹੁਤ ਫਰੌਡ ਚੱਲ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿਉਂਕਿ ਤੁਸੀਂ ਤਾਂ ਮੀਡੀਆ ਵਾਲੇ ਹੋ ਇਹ ਤੁਹਾਡੇ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਹੈ ਹਰ ਚੀਜ਼ ਦੀ ਉਹ ਚੀਜ਼ ਤੋਂ ਤੁਹਾਨੂੰ ਮੈਂ ਅਪੀਲ ਕਰਦਾ ਆ ਚੀਜ਼ ਜਰੂਰ ਚਲਾਇਓ ਕਿ ਫਰੌਡ ਤੋਂ ਬਚਣਾ ਹੈ ਲਾਟਰੀ ਦਾ ਫਰੌਡ ਬਹੁਤ ਚੱਲ ਰਿਹਾ ਉਸ ਤੋਂ ਬਚਣਾ ਜੀ ਤੇ ਨੈਟ ਤੋਂ ਕੁਝ ਵੀ ਨਹੀਂ ਖਰੀਦਣਾ ਦੁਕਾਨਾਂ ਤੋਂ ਖਰੀਦਣਾ ਤੇ ਦੁਕਾਨਾਂ ਤੋਂ ਚੈੱਕ ਕਰਾਣਾ